ਤੇਜ਼ਧਾਰ ਹਥਿਆਰਾਂ ਦੇ ਨਾਲ 14,000 ਦੀ ਲੁੱਟ ਕਰਨ ਵਾਲੇ ਚਾਰ ਨੂੰ ਗ੍ਰਿਫਤਾਰ ਕਰ 10,800 ਰੁਪਈਆ ਕਰਵਾਇਆ ਬਰਾਮਦ, ਐਸਐਚਓ ਕਨਾਲ ਕਲੋਨੀ ਨੇ ਦਿੱਤੀ ਜਾਣਕਾਰੀ। ਵੀਰਵਾਰ ਨੂੰ 12:30 ਵਜੇ ਦੇ ਲਗਭਗ ਐਸਐਚਓ ਕਨਾਲ ਕਲੋਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਰੇਲਵੇ ਕੁਆਟਰਾਂ ਦੇ ਵਿੱਚ ਇੱਕ ਵਿਅਕਤੀ ਜਿਹੜਾ ਉਹ ਪੀਰਖਾਨੇ ਮੱਥਾ ਟੇਕਣ ਜਾ ਰਿਹਾ ਸੀ, ਤਾਂ ਪੰਜ ਵਿਅਕਤੀਆਂ ਵੱਲੋਂ ਉਸ ਦੇ ਕੋਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ 14,000 ਰੁਪਏ ਦੀ ਲੁੱਟ ਕੀਤੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਇਹਨਾਂ ਪੰਜਾਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਨਾਬਾਲਗ ਦੱਸਿਆ ਜਾ ਰਿਹਾ ਹੈ ਅਤੇ ਇੱਕ ਦੀ ਆਪਣੇ ਗ੍ਰਿਫਤਾਰੀ ਬਾਕੀ ਹੈ। ਇਹਨਾਂ ਦੇ ਕੋਲੋਂ ਜੋ ਇਹਨਾਂ ਵੱਲੋਂ ਉਸ ਮੌਕੇ ਹਥਿਆਰ ਵਰਤੇ ਗਏ ਸਨ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕਰਵਾ ਲਏ ਗਏ ਹਨ ਅਤੇ ਜੋ ਇਹਨਾਂ ਵੱਲੋਂ 14,000 ਰੁਪਏ ਦੀ ਉਸ ਵਿਅਕਤੀ ਤੋਂ ਲੁੱਟ ਕੀਤੀ ਗਈ ਸੀ, ਉਸ ਦੇ ਵਿੱਚੋਂ 10,800 ਰੁਪਈਆ ਇਹਨਾਂ ਦੇ ਕੋਲੋਂ ਆਪਣਾ ਬਰਾਮਦ ਕਰਵਾ ਲਿਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਰੇਲਵੇ ਕੁਆਟਰਾਂ ਦੇ ਵਿੱਚੋਂ ਇੱਕ ਵਿਅਕਤੀ ਦੇ ਕੋਲੋਂ 14,000 ਦੀ ਲੁੱਟ ਕਰਨ ਵਾਲੇ ਚਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ 10,800 ਰੁਪਈਆ ਵੀ ਬਰਾਮਦ ਕਰਵਾਇਆ ਗਿਆ ਹੈ। ਐਸਐਚਓ ਕਨਾਲ ਕਲੋਨੀ ਨੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਦੱਸਣਾ ਬਣਦਾ ਹੈ ਕਿ ਪੀੜਤ ਵਿਅਕਤੀ ਇੱਕ ਪੀਰਖਾਨੇ ਦੇ ਵਿੱਚ ਮੱਥਾ ਟੇਕਣ ਦੇ ਲਈ ਜਾ ਰਿਹਾ ਸੀ, ਤਾਂ ਇਹ ਵਿਅਕਤੀ ਅੱਗੇ ਝਾੜੀਆਂ ਦਾ ਓਟ ਲੈ ਕੇ ਇਹਨਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਉਸ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਤੋਂ 14,000 ਰੁਪਏ ਦੇ ਇਹਨਾਂ ਵੱਲੋਂ ਲੁੱਟ ਕੀਤੀ ਗਈ, ਜਿਸ 'ਤੇ ਕਾਰਵਾਈ ਕਰਦੇ ਹੋਏ ਉਸ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ 'ਤੇ ਥਾਣਾ ਕਨਾਲ ਕਲੋਨੀ ਵਿਖੇ ਪੰਜ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਨਾਬਾਲਗ ਹੈ ਅਤੇ ਇੱਕ ਦੀ ਹਜੇ ਤੱਕ ਗ੍ਰਿਫਤਾਰੀ ਬਾਕੀ ਹੈ। ਇਸ ਦੇ ਕੋਲੋਂ ਲੁੱਟ ਦੀ ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਅਤੇ 10,800 ਰੁਪਈਆ ਵੀ ਇਹਨਾਂ ਦੇ ਕੋਲੋਂ ਬਰਾਮਦ ਕਰਵਾ ਲਿਆ ਗਿਆ ਹੈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ, ਕੀ ਮਾਮਲੇ ਦੇ ਬੰਦੇ ਨੂੰ ਕੋਲ ਤੇ?
ਹਰਜੀਵਨ ਸਿੰਘ ਨਾਮ ਹੈ ਮੇਰਾ, sub inspector SHO Canal Colony.
ਕੀ ਮਾਮਲਾ ਜਿਹੜਾ ਕਿ ਲੁੱਟ ਖੋਹ ਦੇ ਬਾਪ ਦੇ ਬੰਦੇ ਫੜੇ?
ਹਾਂਜੀ, ਇਹ 7 ਤਰੀਕ ਨੂੰ ਸ਼ਾਮ ਨੂੰ 5 ਵਜੇ ਅਸੀਂ ਮੁਕੱਦਮਾ ਦਰਜ ਕੀਤਾ ਸੀ ਰਜੇਸ਼ ਕੁਮਾਰ ਦੇ ਬਿਆਨ ਤੇ। ਉਹਨੇ ਪੰਜ ਬੰਦਿਆਂ ਦੇ ਖਿਲਾਫ ਸਾਨੂੰ ਬਿਆਨ ਲਿਖਾਇਆ ਸੀਗਾ ਵੀ ਇਹ ਕਰੀਬ 5 ਵਜੇ ਦੇ ਕਰੀਬ ਕਰੀਬ ਰੇਲਵੇ ਲਾਈਨ ਦੇ ਜਿਹੜੇ ਸੁੰਨੇ ਕੁਆਟਰ ਹੈ, ਉੱਥੋਂ ਪੀਰਖਾਨੇ ਨੂੰ ਮੱਥਾ ਟੇਕਣ ਜਾ ਰਿਹਾ ਸੀਗਾ ਤੇ ਪੰਜ ਛੇ ਜਣਿਆਂ ਨੇ ਰਲ ਕੇ ਉਹਦੇ ਨਾਲ ਉਹਨੂੰ ਕੁੱਟਮਾਰ ਕੀਤੀ ਤੇ ਉਹਦੇ ਕੋਲੋਂ 14,000 ਰੁਪਇਆ ਖੋਹ ਕਰ ਲਈ।
ਕੀ ਹੁਣ ਇਹਨਾਂ ਕੋਲ ਜੇ ਜਾਂ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਹਾਂਜੀ, ਇਹਦੇ ਚ ਅਸੀਂ ਇਸ ਵਾਰਦਾਤ ਜਿਹੜੇ ਸ਼ਾਮਲ ਸੀਗੇ ਦੋਸ਼ੀ, ਉਹਦੇ ਚੋਂ ਅਸੀਂ ਚਾਰ ਜਣੇ ਗ੍ਰਿਫਤਾਰ ਕਰ ਲਏ ਹੈਗੇ। ਇੱਕ ਜਣਾ ਗ੍ਰਿਫਤਾਰ ਕਰਨਾ ਬਾਕੀ ਹੈ। ਉਹਨਾਂ ਤੋਂ ਜਿਹੜਾ ਵਾਰਦਾਤ ਤੋਂ ਖੋਹੇ ਵੇ ਪੈਸੇ 10,800 ਰੁਪਇਆ, ਉਹ ਅਸੀਂ ਬਰਾਮਦ ਕਰਾ ਲਿਆ ਗਿਆ ਤੇ ਜਿਹੜੇ ਵਾਰਦਾਤ ਚ ਵਰਤੇ ਹਥਿਆਰ ਸੀਗੇ ਜਿਹੜੇ ਇਹਨਾਂ ਨੇ ਗੰਡਾਸਾ, ਕਿਰਪਾਨ, ਹਾਂ, ਉਹ ਵੀ ਅਸੀਂ ਬਰਾਮਦ ਕਰਾ ਲਏ ਇਹਨਾਂ ਤੋਂ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਦੋ ਤਿੰਨ ਪਹਿਲਾਂ ਵੀ ਇਸ ਤਰ੍ਹਾਂ ਅਸੀਂ ਰਾਹਗੀਰਾਂ ਨੂੰ ਲੁੱਟਿਆ ਜਾਂਦੇ ਆ ਇਹਨਾਂ ਨੂੰ। ਉਹਨਾਂ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਇਹਨਾਂ ਤੇ?
ਪਹਿਲਾਂ ਤੇ ਇੱਕ ਤੇ ਹੈ ਮੋਨੂ ਗੁੱਜਰਾ, ਉਹਦੇ ਤੇ ਕੋਈ ਛੇੜਛਾੜ ਦਾ ਮੁਕੱਦਮਾ ਦਰਜ ਹੈ।
ਤੇ ਬਠਿੰਡੇ ਦੇ ਹੀ ਰਹਿਣ ਵਾਲੇ ਆ ਸਾਰੇ?
ਇਹ ਸਾਰੇ ਬਠਿੰਡੇ ਦੇ ਰਹਿਣ ਵਾਲੇ ਸਰ।
ਤੇ ਕੰਮ ਕਾਰ ਕੀ ਕਰਦੇ ਆ ਸਾਰੇ?
ਕੰਮਕਾਰ ਫਿਲਹਾਲ ਤਾਂ ਵਿਹਲੇ ਹੀ ਹੈ, ਕੋਈ ਮਤਲਬ ਕੰਮਕਾਰ ਕਰਨ ਵਾਲੇ ਹੀ ਨਹੀਂ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਇਹਨਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰ ਲਿਆ ਇਹਨਾਂ ਦੇ ਖਿਲਾਫ। ਅਸੀਂ ਅੱਜ ਕੋਰਟ 'ਚ, ਮਾਨਯੋਗ ਕੋਰਟ ਪੇਸ਼ ਕਰਾਂਗੇ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਫਰਦਰ ਪੁੱਛਗਿੱਛ ਕਰਾਂਗੇ।
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਆ ਜਿਹੜੇ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ, ਕ੍ਰਾਈਮ ਕਰਨ ਵਾਲਿਆਂ ਨੂੰ ਸਾਡਾ ਪੁਲਿਸ ਦਾ ਸਖਤ ਤਾੜਨਾ ਹੈ ਕਿ ਉਹਨਾਂ ਨੂੰ ਵੀ ਆਪਦਾ ਆਵਾਜ਼ ਆ ਜਾਣਾ ਤੇ ਇਹਨਾਂ ਨੂੰ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।